ਜਦੋਂ ਪਾਤਸ਼ਾਹ ਨੇ ਇੰਨੀ ਗੱਲ ਕਹੀ ਤੇ ਸਾਧ ਸੰਗਤ ਗੁਰੂ ਨਾਨਕ ਸਾਹਿਬ ਦੀਆਂ ਗੱਲਾਂ ਵੀ ਉਹਨੇ ਸੁਣ ਲਈਆਂ। ਬੜਾ ਪਹੁੰਚਿਆ ਬੰਦਾ ਵੀ, ਉਹਨੇ ਪਾਤਸ਼ਾਹ ਦੀਆਂ ਵਾਰਤਾ ਵੀ ਸੁਣ ਲਈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਉਹਦੇ ਡੇਰੇ 'ਚ ਗਏ, ਉਸੇ ਵਕਤ ਪਾਤਸ਼ਾਹ ਦੇ ਚਰਨਾਂ 'ਚ ਲੰਮਾ ਪੈ ਕੇ ਡੰਡੌਤ ਕਰਕੇ ਮਾਫੀ ਮੰਗਣ ਲੱਗ ਪਿਆ। ਪਾਤਸ਼ਾਹ, ਮੈਂ ਆਪਣੀਆਂ ਕਰਾਮਾਤਾਂ ਦਾ ਮਾਣ ਕਰਦਾ ਸੀ, ਪਰ ਪਾਤਸ਼ਾਹ ਤੇਰੇ ਸਾਹਮਣੇ ਮੇਰੀ ਕੋਈ ਕਮਾਈ ਨਹੀਂ। ਹੇ ਗੁਰੂ ਨਾਨਕ ਸਾਹਿਬ, ਦੁੱਧ ਤੋਂ ਮਲਾਈ ਲਾਹ ਦਈਏ, ਦੁੱਧ ਤਾਂ ਵੀ ਦੁੱਧ ਹੀ ਰਹਿੰਦਾ, ਪਰ ਕੋਈ ਨਿੰਬੂ ਨਿਚੋੜ ਕੇ ਸੁੱਟਦਾ, ਨਿੰਬੂ ਦੇ ਪੱਲੇ ਨਹੀਂ ਕੁਝ ਵੀ ਰਹਿੰਦਾ। ਮਹਾਰਾਜ ਉਹ ਤਾਂ ਰੋੜੀਆਂ ਤੇ ਰੁੜਦਾ। ਦੁੱਧ ਤੋਂ ਮਲਾਈ ਲਾਹ ਦਿਓ ਤਾਂ ਵੀ ਦੁੱਧ ਦੁੱਧ ਹੀ ਰਹਿੰਦਾ, ਪਰ ਪਾਤਸ਼ਾਹ ਕੋਈ ਨਿੰਬੂ ਨਿਚੋੜ ਕੇ ਸੁੱਟਦਾ ਨਾ, ਨਿੰਬੂ ਦੇ ਪੱਲੇ ਕੁਝ ਨਹੀਂ ਰਹਿੰਦਾ, ਉਹ ਰੋੜੀਆਂ ਤੇ ਰੁਲਦਾ। ਨਾ ਪਾਤਸ਼ਾਹ ਏਕ ਨਾ ਕਰਿਓ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਦਰ ਪਾ ਕੇ ਕਿਹਾ, ਸ਼ਾਹ ਦੌਲਾ, ਇਸ ਧਰਤੀ ਉੱਤੇ ਰਿੱਧੀਆਂ ਸਿੱਧੀਆਂ ਕਰਾਮਾਤਾਂ ਲੋਕਾਂ ਨੂੰ ਮੱਥਾ ਟਿਕਾਉਣ ਵਾਸਤੇ ਨਹੀਂ ਹੁੰਦੀਆਂ, ਸ੍ਰਿਸ਼ਟੀ ਦੇ ਭਲੇ ਵਾਸਤੇ ਬੰਦਗੀ ਕਰੀਦੀ ਹੈ। ਇਸ ਧਰਤੀ ਤੇ ਨਾਮ ਉਹਨਾਂ ਦਾ ਰਹਿੰਦਾ ਜਿਹੜੇ ਧਰਤੀ ਦੇ ਲੋਕਾਂ ਦਾ ਭਲਾ ਕਰਕੇ ਜਾਂਦੇ ਨੇ, ਜਿਹੜੇ ਰਿੱਧੀਆਂ ਸਿੱਧੀਆਂ ਕਰਾਮਾਤਾਂ ਨਾਲ ਮੱਥੇ ਟਿਕਾਉਂਦੇ ਨੇ, ਸਰੀਰ ਮਰਦਿਆਂ ਵਡਿਆਈ ਮੁੱਕ ਜਾਂਦੀ ਹੈ। ਉਹਨੇ ਪਾਤਸ਼ਾਹ ਦੇ ਚਰਨਾਂ 'ਚ ਮੱਥਾ ਟੇਕਿਆ, ਪਾਤਸ਼ਾਹ ਦਾ ਹੁਕਮ ਮੰਨ ਕੇ ਉਹਨੇ ਸ੍ਰਿਸ਼ਟੀ ਦੇ ਭਲੇ ਵਾਸਤੇ ਬੰਦਗੀ ਸ਼ੁਰੂ ਕੀਤੀ। ਸਾਧ ਸੰਗਤ, ਇਹ ਬਹੁਤ ਵੱਡੀ ਗੁਰਮਤਿ ਦਾ ਇੱਕ ਸੰਦੇਸ਼ ਹੈ। ਸਿੱਖੀ ਵਿੱਚ ਬਹੁਤ ਵੱਡੇ ਵੱਡੇ ਸਾਧੂ ਹੋਏ ਨੇ ਜਿਨ੍ਹਾਂ ਕੋਲ ਇੰਨੀਆਂ ਵੱਡੀਆਂ ਵੱਡੀਆਂ ਰਿੱਧੀਆਂ ਸਿੱਧੀਆਂ, ਪਰ ਸਾਧ ਸੰਗਤ ਗੁਰੂ ਨੇ ਇੱਕੋ ਚੀਜ਼ ਸਿਖਾਈ ਹੈ, ਹੋਏ ਰਹੇ ਸਭ ਕੀ ਪੱਗ ਛਾਰ, ਸਭ ਦੀ ਚਰਨ ਧੂੜ ਬਣ ਕੇ ਰਹਿੰਦੇ ਨੇ। ਫਿਰ ਉਹਨਾਂ ਸਾਧੂਆਂ ਦੀ ਸੰਗਤ ਕੀਤਿਆਂ ਮਨ ਦੀ ਨਿਮਰਤਾ ਆ ਜਾਏ, ਪਾਪ ਦੂਰ ਹੋ ਜਾਂਦੇ ਨੇ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨ ਮੋਹੀਐ ਬਿਨਸੈ ਲੋਭ ਸੁਆਨ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਸੱਚ ਦੇ ਰਾਹ ਤੇ ਕੋਈ ਤੁਰੇ, ਦੁਨੀਆ ਸਰੀਰ ਮਰਨ ਤੋਂ ਬਾਅਦ ਵੀ ਉਹਦੀ ਵਡਿਆਈ ਕਰਦੀ ਹੈ। ਇੱਕ ਮਹਾਂਪੁਰਸ਼ ਨਿਰਮਲੇ ਸਾਧੂ ਹੋਏ ਔਰ ਸਾਧ ਸੰਗਤ ਉਹਨਾਂ ਦੇ ਕੋਲ ਬਹੁਤ ਚੇਲੇ ਰਹਿੰਦੇ ਸੀ।
ਭਾਈ ਵੀਰ ਸਿੰਘ ਹੋਰਾਂ ਇਸ ਗਾਥਾ ਦਾ ਜ਼ਿਕਰ ਕੀਤਾ। ਉਹ ਕਹਿੰਦੇ ਇੱਕ ਵਾਰ ਉਹਨਾਂ ਕੋਲ ਬੰਦਗੀ ਵਾਲੇ ਕੋਈ ਚੇਲੇ ਰਹਿਣ ਤੇ ਉਹ ਕਹਿੰਦੇ ਚਲੋ ਵੀ ਤੁਹਾਨੂੰ ਕਿਸੇ ਹੋਰ ਸਾਧੂ ਦੇ ਦਰਸ਼ਨ ਕਰਾ ਕੇ ਲਿਆਈਏ। ਕਹਿੰਦੇ ਜੀ ਚਲੋ। ਤਾਂ ਉਹ ਬ੍ਰਿੰਦਾਵਨ ਚਲੇ ਗਏ। ਉੱਥੇ ਬਹੁਤ ਸਾਧੂ ਰਹਿੰਦੇ ਸੀ ਜੰਗਲਾਂ 'ਚ। ਤਾਂ ਜਦੋਂ ਚਲੇ ਗਏ ਤਾਂ ਉਹ ਕਹਿੰਦੇ ਤੁਹਾਨੂੰ ਇੱਦਾਂ ਦੇ ਸਾਧੂ ਦੇ ਦਰਸ਼ਨ ਕਰਵਾਈਏ ਜਿਹੜਾ ਇੱਕ ਵਾਰ ਨਜ਼ਰ ਭਰ ਕੇ ਵੇਖ ਕੇ ਕਰਾਮਾਤ ਮੰਤਰ ਪੜ੍ਹਦੇ ਤੇ ਸਾਹਮਣੇ ਪਈਆਂ ਚੀਜ਼ਾਂ ਨੂੰ ਅੱਗ ਲਾ ਦਿੰਦਾ। ਤਾਂ ਕਹਿੰਦੇ ਚੇਲੇ ਬੜੇ ਪ੍ਰਭਾਵਿਤ ਪ੍ਰਭਾਵਿਤ ਹੋਏ ਵੀ ਇਹਦਾ ਮਤਲਬ ਜਿਹੜਾ ਸਾਡਾ ਗੁਰੂ ਕਿਸੇ ਹੋਰ ਕੋਲ ਲੈ ਕੇ ਜਾ ਰਿਹਾ ਹੈ, ਇਹਦਾ ਮਤਲਬ ਜ਼ਿਆਦਾ ਪਹੁੰਚਿਆ ਹੋਇਆ। ਜਦੋਂ ਉੱਥੇ ਪਹੁੰਚੇ, ਉਹਦੀ ਕੁਟੀਆ ਦੇ ਬਾਹਰ ਬਹੁਤ ਲੋਕਾਂ ਦੀ ਦਰਸ਼ਨ ਕਰਨ ਵਾਲਿਆਂ ਦੀ ਭੀੜ ਸੀ। ਜਦੋਂ ਬਹੁਤ ਲੋਕ ਇਕੱਠੇ ਹੋ ਜਾਂਦੇ, ਉਹ ਮੰਤਰ ਪੜ੍ਹ ਕੇ ਦੂਰੋਂ ਲੱਕੜਾਂ ਨੂੰ ਅੱਗ ਲਾ ਕੇ ਵਿਖਾ ਦਿੰਦਾ। ਉਹ ਸਾਧੂ ਵੀ ਚਲੇ ਗਏ। ਜਦੋਂ ਉਸ ਜਗ੍ਹਾ ਤੇ ਗਏ, ਆਪਣੇ ਚੇਲਿਆਂ ਨੂੰ ਨਾਲ ਲੈ ਕੇ ਗਏ ਤੇ ਜਾ ਕੇ ਉਹਨੂੰ ਬੇਨਤੀ ਕੀਤੀ ਬਈ ਅਗਰਨਾਥ ਮਹਾਰਾਜ ਜੀ, ਆ ਤੁਸੀਂ ਕਿਰਪਾ ਕਰੋ, ਅਸੀਂ ਬੜੀ ਦੂਰੋਂ ਤੁਹਾਡੇ ਦਰਸ਼ਨ ਕਰਨ ਆਏ ਆ, ਇਹ ਵੇਖਣਾ ਚਾਹੁੰਦੇ ਤੁਹਾਡੇ 'ਚ ਕਿੰਨੀ ਕੁ ਕਰਾਮਾਤ ਹੈ। ਜਦੋਂ ਬਾਕੀ ਲੋਕ ਵੀ ਇਕੱਠੇ ਹੋ ਗਏ, ਲੱਕੜਾਂ ਇਕੱਠੀਆਂ ਕਰਕੇ ਰੱਖ ਦਿੱਤੀਆਂ। ਕਹਿੰਦੇ ਉਹਨੇ ਦੂਰੋਂ ਵੇਖ ਕੇ ਮੰਤਰ ਪੜ੍ਹਿਆ ਤੇ ਜਦੋਂ ਅੱਖਾਂ ਖੋਲ੍ਹ ਕੇ ਲੱਕੜਾਂ ਵੱਲ ਨਜ਼ਰ ਪਾਈ, ਭਾਂਬੜ ਮੱਚ ਗਿਆ, ਅੱਗ ਲੱਗ ਗਈ। ਉਹ ਜਿੰਨੇ ਚੇਲੇ ਸੀ ਸਭ ਨੇ ਹੱਥ ਜੋੜੇ ਵੀ ਇਹ ਕਰਾਮਾਤ ਸਾਡੇ ਗੁਰੂ ਕੋਲ ਨਹੀਂ ਹੈ, ਇਹਦੇ ਕੋਲ ਬਹੁਤ ਆ। ਇਹਦਾ ਮਤਲਬ ਸਾਡੇ ਗੁਰੂ ਨਾਲੋਂ ਇਹ ਵੱਡਾ ਹੈ। ਸਾਡੇ ਗੁਰੂ ਕੋਲ ਇਹ ਕਰਾਮਾਤ ਨਹੀਂ ਹੈ ਕਿ ਨਜ਼ਰ ਭਰ ਕੇ ਮੰਤਰ ਪੜ੍ਹੇ ਤੇ ਸਾਹਮਣੇ ਪਈਆਂ ਚੀਜ਼ਾਂ ਨੂੰ ਅੱਗ ਲਾ ਦੇ। ਤਾਂ ਜਦੋਂ ਉਹਨੇ ਅੱਗ ਲਾ ਕੇ ਵਿਖਾਤੀ, ਚੇਲਿਆਂ ਦੇ ਮਨ 'ਚ ਇਹ ਆਇਆ ਵੀ ਸਾਡੇ ਗੁਰੂ ਨਾਲੋਂ ਵੱਡਾ ਹੈ। ਪਰ ਕਹਿੰਦੇ ਨੇ ਉਹ ਫਿਰ ਸਾਧੂ ਕੋਲ ਹੋ ਕੇ ਨਿਰਮਲੇ ਉਹਨਾਂ ਦੇ ਬੋਲੇ, ਕਹਿੰਦੇ ਜੋਗੀ ਅਗਰਨਾਥ ਜੀ, ਕਿੰਨੇ ਕੁ ਸਾਲ ਲੱਗ ਗਏ ਕਰਾਮਾਤ ਤੁਹਾਡੇ ਚ ਆਉਣ ਨੂੰ? ਬੜੀ ਤਪੱਸਿਆ ਕੀਤੀ ਹੋਣੀ ਤੁਸੀਂ, ਕਿੰਨੇ ਸਾਲਾਂ ਬਾਅਦ ਇਹ ਕਰਾਮਾਤ ਆਈ ਹੈ ਕਿ ਤੁਸੀਂ ਮੰਤਰ ਸਿੱਧ ਕਰ ਲਿਆ, ਮੰਤਰ ਪੜ੍ਹ ਕੇ ਅੱਖਾਂ ਭਰ ਕੇ ਦੇਖਦੇ ਹੋ ਤੇ ਸਾਹਮਣੇ ਚੀਜ਼ਾਂ ਨੂੰ ਅੱਗ ਲਾ ਦਿੰਦੇ ਹੋ। ਕਿੰਨੇ ਸਾਲ ਲੱਗੇ ਤੁਹਾਨੂੰ?
ਤੇ ਉਹਨੇ ਮੋਹਰੇ ਔਗਣਨਾਥ ਨੇ ਜਵਾਬ ਦਿੱਤਾ, ਕਹਿੰਦਾ ਬਾਈ ਸਾਲ ਮੈਨੂੰ ਮੰਤਰ ਸਿੱਧ ਕਰਨ ਨੂੰ ਲੱਗ ਗਏ, ਬਾਈ ਸਾਲ ਮੰਤਰ ਸਿੱਧ ਕਰਨ ਨੂੰ ਲੱਗ ਗਏ, ਮੈਂ ਮੰਤਰ ਸਿੱਧ ਕਰ ਲਿਆ। ਜੇ ਮੰਤਰ ਪੜ੍ਹ ਕੇ ਅੱਖਾਂ ਭਰ ਕੇ ਕਿਸੇ ਚੀਜ਼ ਵੱਲ ਵੇਖਾਂ, ਉਹਨੂੰ ਅੱਗ ਲਾ ਕੇ ਸਾੜਦਾ। ਤੇ ਉਹ ਉਹ ਪਿਆਰ ਵਾਲੇ ਬੰਦਗੀ ਵਾਲੇ ਸਾਧੂਆਂ ਨੇ ਪਤਾ ਕੀ ਕਿਹਾ? ਕੋਲ ਹੋ ਕੇ ਮੋਢੇ ਤੇ ਹੱਥ ਧਰ ਕੇ ਕਿਹਾ ਜੋਗੀ ਅੱਗਣਨਾਥ ਨੂੰ, ਅੱਗਣਨਾਥ ਬਾਈ ਸਾਲ ਤੂੰ ਤਪੱਸਿਆ ਕੀਤੀ, ਮੰਤਰ ਸਿੱਧ ਕੀਤੇ, ਅੱਗ ਲਾਉਣੀ ਸਿੱਖਿਆ, ਕੋਈ ਅੱਗ ਬੁਝਾਉਣ ਵਾਲਾ ਵੀ ਮੰਤਰ ਸਿੱਖਿਆ? ਅੱਗ ਲਾਉਣ ਵਾਲਾ ਹੀ ਕੰਮ ਸਿੱਖਿਆ? ਸੱਜਣਾ ਚਾਹੀਦਾ ਤਾਂ ਇਹ ਸੀ ਜੇ ਤੂੰ ਬਾਈ ਸਾਲ ਰੱਬ ਦੇ ਨਾਮ ਦੀ ਨਿਰੋਲ ਭਗਤੀ ਕਰਦਾ, ਸ੍ਰਿਸ਼ਟੀ ਦੇ ਦੁੱਖਾਂ ਦੀ ਅੱਗ ਬੁਝਾਉਣ ਦੀ ਤਾਕਤ ਤੇਰੇ ਚ ਆ ਜਾਣੀ ਸੀ। ਬੰਦਗੀ ਇਸ ਅੱਗ ਲਾਉਣ ਵਾਸਤੇ ਨਹੀਂ ਹੁੰਦੀ, ਬੰਦਗੀ ਇਸ ਲਈ ਕਰੀਦੀ ਹੈ ਕਿ ਕੋਈ ਅੰਦਰੋਂ ਸਾਧ ਕੇ ਕਵੇ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਉਹ ਦੁਨੀਆ ਦੇ ਦੁੱਖਾਂ ਦੀ ਅੱਗ ਦੂਰ ਕਰ ਸਕੇ। ਅੱਗ ਲਾਉਣ ਵਾਲੀ ਚੀਜ਼ ਤੂੰ ਸਿੱਖੀ ਬਾਈ ਸਾਲਾਂ 'ਚ, ਜੇ ਕਿਤੇ ਬੰਦਗੀ ਕਰਦਾ ਲੋਕਾਂ ਦੇ ਦੁੱਖਾਂ ਦੀ ਅੱਗ ਬੁਝ ਜਾਂਦੀ। ਸਾਧ ਸੰਗਤ, ਸਾਧੂ ਦੀ ਬੰਦਗੀ ਇਸ ਲਈ ਹੁੰਦੀ ਹੈ, ਉਹ ਸ੍ਰਿਸ਼ਟੀ ਦੇ ਲੋਕਾਂ ਨੂੰ ਸੁੱਖ ਦੇਣ ਵਾਸਤੇ ਭਗਤੀ ਕਰਦਾ ਹੈ। ਫਿਰ ਸਰੀਰ ਮਰਨ ਤੋਂ ਬਾਅਦ ਵੀ ਦੁਨੀਆ ਉਹਦੀ ਪੂਜਾ ਕਰਦੀ, ਉਹਦੀ ਸੰਗਤ ਕਰਕੇ। ਮਾਘ ਸੁੱਚੇ ਸੇ ਕੰਢੀਐ ਜਿਨ ਗੁਰ ਪੂਰਾ ਮਿਹਰਬਾਨ, ਜਿਨ੍ਹਾਂ ਤੇ ਪੂਰਾ ਗੁਰੂ ਮਿਹਰਬਾਨ ਹੋ ਜਾਏ ਉਹ ਸੁੱਚੇ ਰਹਿੰਦੇ ਨੇ ਔਰ ਉਹਨਾਂ ਦੀ ਸੰਗਤ ਕਰਨ ਵਾਲੇ ਸੁੱਚੇ ਹੋ ਜਾਂਦੇ। ਕਿਉਂ? ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ ਜੈਸੇ ਮੈਲ ਨਾ ਲੱਗੈ ਜਲਾ। ਇੱਕ ਤੁਹਾਨੂੰ ਬੇਨਤੀ ਕਰਨੀ ਹੈ, ਸਮਾਂ ਸਮਾਪਤ ਹੋ ਗਿਆ। ਆਪੋ ਆਪਣੇ ਘਰਾਂ 'ਚ ਨਾਮ ਜਪੋ। ਦੇਖੋ, ਜਦੋਂ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ, ਇੱਥੇ ਸਾਧੂ ਦੀ ਸੰਗਤ ਕਰਨ ਦਾ ਮਤਲਬ ਇਹ ਨਹੀਂ ਵੀ ਤੁਸੀਂ ਮੱਥਾ ਟੇਕਿਆ, ਆਪਣੀਆਂ ਅਰਦਾਸਾਂ ਕਰਕੇ, ਡੱਬੇ ਚੜਾ ਕੇ, ਪਾਠ ਕਰਾ ਕੇ ਚਲੇ ਗਏ। ਨਹੀਂ, ਸਾਧੂ ਰੱਬ ਦੀ ਦਰਗਾਹ ਤੋਂ ਆਥੋਰਾਈਜ਼ ਹੈ। ਆਥੋਰਾਈਜ਼ ਸਮਝਦੇ ਹੋ? ਅਧਿਕਾਰੀ ਹੈ ਨਾਮ ਜਪਾਉਣ ਦਾ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ, ਰਾਮ ਜੂ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਸੰਤ ਅਧਿਕਾਰੀ ਹੈ ਨਾਮ ਜਪਾਉਣ ਦਾ, ਹੋਰ ਕਿਸੇ ਨੂੰ ਅਧਿਕਾਰ ਨਹੀਂ ਆਮ ਬੰਦੇ ਨੂੰ ਕਿ ਕੋਈ ਬੰਦਾ ਖੜ ਕੇ ਕਵੇ ਮੈਂ ਨਾਮ ਜਪਾ ਕੇ ਲੋਕਾਂ ਦਾ ਭਲਾ ਕਰ ਦਾਂਗਾ। ਨਹੀਂ, ਸਾਧੂ ਰੱਬ ਵੱਲੋਂ ਅਧਿਕਾਰੀ ਹੈ। ਉਹ ਕਿਸੇ ਨੂੰ ਇੱਕ ਵਾਰ ਕਹਿ ਦੇ ਭਾਈ ਨਾਮ ਜਪਿਆ ਕਰ, ਉਹਦੇ ਅੰਦਰ ਬੰਦਗੀ ਚੱਲ ਪੈਂਦੀ। ਮੈਂ ਇਸ ਤਰ੍ਹਾਂ ਦੇ ਲੋਕ ਵੇਖੇ ਨੇ। ਪਟਿਆਲੇ ਇੱਕ ਮੈਡਮ ਪ੍ਰਿੰਸੀਪਲ ਸੀ ਸੰਧਾਵਾਲੀਆ, ਇੱਕੋ ਵਾਰ ਮਹਾਂਪੁਰਸ਼ਾਂ ਕਿਹਾ ਉਹ ਪ੍ਰਿੰਸੀਪਲ ਨੂੰ, ਇੰਨੀ ਪੜ੍ਹੀ ਲਿਖੀ ਸੀ, ਕਹਿੰਦੇ ਬੇਟਾ ਬਾਣੀ ਪੜ੍ਹਿਆ ਕਰੋ। ਉਹ ਮੈਡਮ ਪ੍ਰਿੰਸੀਪਲ ਸੀ, ਬੜੇ ਪਿਆਰ ਨਾਲ ਮਹਾਂਪੁਰਸ਼ਾਂ ਕਿਹਾ, ਕਹਿੰਦੇ ਬੇਟਾ ਜੀ ਬਾਣੀ ਪੜ੍ਹਿਆ ਕਰੋ। ਤਾਂ ਉਹ ਕਹਿੰਦੀ ਤੁਸੀਂ ਕੌਣ ਹੋ? ਤਾਂ ਮਹਾਂਪੁਰਸ਼ ਮੁਸਕਰਾ ਪਏ, ਕਹਿੰਦੇ ਜੀ ਇਹ ਤਾਂ ਨਵਾਂ ਸਵਾਲ ਖੜਾ ਹੋ ਗਿਆ, ਸਾਨੂੰ ਕੀ ਪਤਾ ਸੀ ਕੌਣ। ਕਹਿੰਦੇ ਉਹ ਵੀ ਪਛਾਣ ਕਰ ਲਾਂਗੇ ਕੌਣ, ਪਰ ਬੇਟੇ ਤੁਸੀਂ ਬਾਣੀ ਪੜ੍ਹਿਆ ਕਰੋ। ਤਿੰਨ ਵਾਰ ਉਹ ਪ੍ਰਿੰਸੀਪਲ ਨੂੰ ਕਿਹਾ ਬਾਣੀ ਪੜ੍ਹਿਆ ਕਰੋ। ਤੁਸੀਂ ਹੈਰਾਨ ਹੋਵੋਗੇ, ਅੱਜ ਉਸ ਪ੍ਰਿੰਸੀਪਲ ਦੇ ਮੈਡਮ ਦੇ ਦੋ ਸਹਿਜ ਪਾਠ ਮਹੀਨੇ ਦੇ ਭੋਗ ਪੰਦਰਾਂ ਦਿਨਾਂ ਬਾਅਦ ਭੋਗ ਪਾ ਦਿੰਦੇ। ਰੋਜ਼ ਦਾ ਸੌ ਅੰਗ ਉਹਦਾ ਬਾਣੀ ਦਾ ਪਾਠ ਹੈ ਇੱਕ ਚੌਂਕੜਾ, ਔਰ ਨਿਤਨੇਮ ਤੋਂ ਇਲਾਵਾ ਸਹਿਜ ਪਾਠ ਰੋਜ਼ ਦਾ ਸੌ ਅੰਗ ਪੜ੍ਹਦੀ ਹੈ, ਦੋ ਸਹਿਜ ਪਾਠ। ਉਹ ਕਹਿੰਦੀ ਭਾਈ ਸਾਹਿਬ ਜੀ ਹੁਣ ਦੋ ਸਹਿਜ ਪਾਠਾਂ ਦੇ ਭੋਗ ਪੈਂਦੇ ਨੇ ਸੰਗਰਾਂਦ ਤੱਕ, ਹਰ ਪੰਦਰਾਂ ਦਿਨਾਂ ਬਾਅਦ ਮੈਂ ਇੱਕ ਸਹਿਜ ਪਾਠ ਕਰ ਲੈਂਦੀ। ਪਤਾ ਨਹੀਂ ਸਾਧੂਆਂ ਨੇ ਕੀ ਬਚਨ ਕਿਹਾ, ਬਸ ਉਹਨਾਂ ਦੇ ਕਹਿਣ ਨਾਲ ਮੇਰੇ ਅੰਦਰ ਐਸਾ ਚਾਅ, ਇੰਨੀ ਸ਼ਕਤੀ ਆਪਣੇ ਆਪੇ ਆ ਗਈ। ਚਿੱਤ ਕਰਦਾ ਰੋਜ਼ ਬਾਣੀ ਪੜ੍ਹਾਂ, ਸੌ ਅੰਗ ਰੋਜ਼ ਬਾਣੀ ਦਾ ਪੜ੍ਹਦੀ ਹੈ ਤੇ ਪੰਦਰਾਂ ਦਿਨਾਂ ਬਾਅਦ ਭੋਗ ਪੈਂਦਾ, ਇੱਕ ਮਹੀਨੇ 'ਚ ਦੋ ਸਹਿਜ ਪਾਠ। ਕਿਉਂਕਿ ਸਾਧੂ ਆਥੋਰਾਈਜ਼ ਹੈ, ਸੰਤ ਜਪਾਵੈ ਨਾਮ। ਉਹ ਕਿਸੇ ਨੂੰ ਅੰਦਰੋਂ ਕਹਿ ਦੇ ਭਾਈ ਬਾਣੀ ਪੜ੍ਹਿਆ ਕਰੋ, ਪੜ੍ਹਨਾ, ਅੰਦਰੋਂ ਕਹਿ ਦੇ ਚਿੱਤ ਜੁੜਿਆ, ਸਾਧੂ ਕਹਿ ਦੇ ਆਹ ਨਸ਼ਾ ਛੱਡ ਦੇ, ਉਸੇ ਵਕਤ ਉਹ ਬੰਦਾ ਛੱਡਦਾ ਹੈ, ਕਿਉਂਕਿ ਉਹ ਅਧਿਕਾਰੀ ਹੈ। ਪਰ ਆਪਾਂ ਜੇ ਆਉਂਦੇ ਹਾਂ ਸੰਗਤ ਕਰਨ, ਫਿਰ ਆਪਾਂ ਨੂੰ ਗੁਰੂ ਦਾ ਹੁਕਮ ਇਹ ਹੈ, ਜੇ ਆਪਾਂ ਚਾਹੁੰਦੇ ਆਪਣਾ ਭਲਾ ਹੋਵੇ, ਫਿਰ ਇਹਦੇ ਵਿੱਚ ਹੀ ਭਲਾ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਆਪਾਂ ਹੋਰ ਨਹੀਂ ਬਹੁਤਾ ਕੁਝ ਕਰ ਸਕਦੇ, ਪਰ ਇੰਨਾ ਜ਼ਰੂਰ ਕਰੋ ਕਿ ਐਵਰੀ ਡੇ ਤੁਹਾਡਾ ਫਸਟ ਵਰਕ ਇਹ ਹੋਣਾ ਚਾਹੀਦਾ, ਜਦੋਂ ਨੀਂਦ ਵਿੱਚੋਂ ਜਾਗ ਖੁੱਲੇ, ਉੱਠਦਿਆਂ ਸਾਰ ਦੋ ਚਾਰ ਮਿੰਟ ਜ਼ਰੂਰ ਜਪਿਆ ਕਰੋ, waheguru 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 waheguru. ਆਖੋ ਸਤਨਾਮ ਸ੍ਰੀ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਦੋ ਚਾਰ ਮਿੰਟ ਜ਼ਰੂਰ ਜਪੋ waheguru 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 waheguru. ਮੇਰਾ ਵਿਸ਼ਵਾਸ ਹੈ ਜੇ ਇੱਕ ਮਹੀਨਾ ਜਪ ਲਓਗੇ ਨਾ, ਇੱਕ ਮਹੀਨੇ ਬਾਅਦ ਵੇਖਿਓ ਤੁਹਾਡੇ ਘਰ ਦਾ ਐਟਮੋਸਫੇਅਰ ਸਾਰਾ ਹੀ ਚੇਂਜ ਹੋ ਜਾਣਾ, ਵਾਤਾਵਰਨ ਚੇਂਜ ਹੋ ਜਾਣਾ। ਜਿਹਨੇ ਕਦੇ waheguru ਨਹੀਂ ਕਿਹਾ, ਤੁਹਾਡੇ ਘਰ ਦਾ ਹਰ ਜੀ ਆਪੇ ਸਵੇਰੇ ਕਹਿਣ ਲੱਗ ਜਾਏਗਾ ਸਤਨਾਮ ਸ੍ਰੀ waheguru. ਆਪਣੇ ਆਪ ਮਾੜੀਆਂ ਚੀਜ਼ਾਂ ਜਿਹਨੂੰ ਨੈਗੇਟਿਵਿਟੀ ਕਹਿੰਦੇ ਨੇ, ਉਹ ਦੂਰ ਹੋਣੀ ਸ਼ੁਰੂ ਹੋ ਜਾਏਗੀ। ਤੁਹਾਡੇ ਘਰ ਵਿੱਚ ਪੋਜ਼ਿਟਿਵਿਟੀ ਆਪਣੇ ਆਪ ਆਉਣ ਲੱਗ ਜਾਏਗੀ ਜੇ ਤੁਸੀਂ ਘਰ ਵਿੱਚ ਨਾਮ ਜਪੋਗੇ। ਇਹ ਮੈਂ ਨਹੀਂ ਕੋਲੋਂ ਕਹਿ ਰਿਹਾ, ਪਾਤਸ਼ਾਹ ਨੇ ਲਿਖ ਕੇ ਦਿੱਤਾ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਉਹ ਕੋਠੀਆਂ, ਉਹ ਚੁਬਾਰੇ, ਉਹ ਘਰ ਸੋਹਣੇ ਹੋ ਜਾਂਦੇ ਜਿੱਥੇ ਕੋਈ ਰੋਜ਼ ਸਵੇਰੇ ਜਪੇ waheguru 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 waheguru, Satnam ਸ੍ਰੀ।